ਉਹ ਗੱਲ ਮਿੱਤਰੋ ਆਏ ਆ ਵੀ ਹੁਣ ਆ ਜਵੀਂ ਬੀਜਣ ਦਾ ਟਾਈਮ ਆ ਹਨਾ, ਆਹ ਦਿਨਾਂ ਚ ਸਹੀ ਆ, ਹੁਣ ਗਰਮੀ ਘਟੀ ਆ ਕੁਛ। ਤੇ ਜਿਹੜੇ ਜਿਹੜੇ ਮਿੱਤਰਾਂ ਨੇ ਪੱਠੇ ਬੀਜਣੇ ਆ ਹਨਾ, ਜ਼ਿਆਦਾਤਰ ਜਵੀਂ, ਤੇ ਆਹ ਬਈ ਨਾ ਬਹੁਤ ਵਧੀਆ ਆਸਟ੍ਰੇਲੀਅਨ ਜਵਾ ਬੋਲਦੇ ਆ ਇਹਨੂੰ ਹਨਾ, ਜਵੀਂ ਨਹੀਂ ਗੀ, ਆਸਟ੍ਰੇਲੀਅਨ ਜਵਾਂ ਇਹ। ਤੇ ਇਹਦਾ ਕੱਦ ਹੈਗਾ ਤਿੰਨ ਤੋਂ ਚਾਰ ਫੁੱਟ ਕਰਦਾ, ਆਰਾਮ ਨਾਲ ਚਾਰ ਫੁੱਟ ਕੱਦ ਹੈਗਾ ਇਹਦਾ। ਤੇ ਵਾਢੇ ਇਹਦੇ ਬਾਈ ਜੀ ਪੰਜ ਬਣ ਬਣ ਜਾਂਦੇ ਬੜੇ ਆਰਾਮ ਨਾਲ। ਪਿਛਲੇ ਸਾਲ ਆਪਾਂ ਬੀਜੀ ਸੀ ਤੇ ਚਾਰ ਵਾਢੇ ਆਪਾਂ ਲਏ ਸੀ, ਪੰਜਵਾਂ ਤਾਂ ਫਿਰ ਗਰਮੀ ਜੀ ਉਦੋਂ ਬਾਹਲੀ ਪੈਣ ਲੱਗ ਪਈ ਸੀਗੀ ਤੇ ਉਦੋਂ ਫਿਰ ਵਾਹੁਣੀ ਪੈ ਗਈ ਸੀ ਹਨਾ। ਤੇ ਪਰ ਇੱਕ ਕਨਾਲ ਦੀ ਇਹ ਚਾਰ ਕਿੱਲੋ ਬਜਾਂਤ ਇਹਦੀ ਜੇ ਬੀਜ ਗਏ ਆਪਾਂ, ਚਾਰ ਕਿੱਲੋ ਬੀ ਪੈਂਦਾ, ਚਾਰ ਕਿੱਲੋ ਦਾ ਪੈਕਟ ਆ ਤੇ ਚਾਰ ਸੌ ਦਾ ਹੀ ਪੈਕਟ ਆ, ਸੌ ਕੁ ਰੁਪਈਏ ਕਿੱਲੋ ਪੈ ਗਈ। ਜੇ ਆਪਾਂ ਖੁੱਲ੍ਹੀ ਲੈ ਕੇ ਵੀ ਬੀਜਦੇ ਹਾਂ, ਉਹ ਪੈ ਜਾਂਦੀ ਸੱਠ ਰੁਪਈਏ ਕਿੱਲੋ, ਤੇ ਕਨਾਲ ਦੀ ਛੇ ਕਿੱਲੋ ਵੈਸੇ ਪੈ ਜਾਂਦੀ ਹੈ, ਛੇ ਕੋ ਕੋ ਛੱਤੀ, ਤਿੰਨ ਸੌ ਸੱਠ ਰੁਪਈਆਂ ਦੀ ਪੈ ਗਈ, ਰੁਪਈਆਂ ਦਾ ਚਾਲੀਆਂ ਦਾ ਫਰਕ ਰਹਿ ਗਿਆ। ਤੇ ਆਹ ਬਹੁਤ ਵਧੀਆ ਚੀਜ਼ ਆ ਬਈ। ਇਹ ਚਾਰ ਕਿੱਲੋ ਦੀ ਪੈਕਿੰਗ ਸਿਰਫ ਬਜਾਈ ਬਜਾਈ ਦੀ ਆ, ਛਿੱਟਾ ਦੇਣਾ, ਸਰ੍ਹੋਂ ਐਡ ਕਰ ਲਓ ਇਹਦੇ ਹਨਾ, ਸਰ੍ਹੋਂ ਦਾ ਵੀ ਵਾਢ ਚੰਗਾ ਹੋ ਜਾਂਦਾ, ਨਾਲੇ ਇਹਦੇ ਤੋਂ ਪਹਿਲਾਂ ਆ ਜਾਂਦੀ ਆ, ਉਹ ਵੱਢੀ ਜਾਂਦੀ ਆ। ਜਾਂ ਫਿਰ ਜਿਹੜੇ ਏਰੀਏ 'ਚ ਸਰ੍ਹੋਂ ਨਹੀਂ ਹੁੰਦੀ, ਪਾਲਕ ਹੁੰਦਾ, ਪਾਲਕ ਦਾ ਵਿੱਚ ਕੁਛ ਮਿਕਸ ਕਰ ਲਓ ਤੇ ਇਹ ਚਾਰ ਕਿੱਲੋ ਹੀ ਤੁਹਾਨੂੰ ਛਿੱਟੇ 'ਚ ਵੀ ਕੰਮ ਦੇ ਜੂਗੀ। ਜੇ ਬੀਜਣੀ ਆ ਤਾਂ ਸਾਰਿਆਂ ਤੋਂ ਵਧੀਆ, ਪੈਕਟ ਲੈ ਸਕਦੇ ਹੋ ਤਾਂ ਸਾਰਿਆਂ ਤੋਂ ਵਧੀਆ ਗੱਲ ਆ, ਅੱਧਾ ਪੈਕਟ ਫਿਰ ਕੰਮ ਆ ਜੂਗਾ। ਤੇ ਵਧੀਆ ਚੀਜ਼ ਆ, ਟਰਾਈ ਜ਼ਰੂਰ ਕਰਕੇ ਵੇਖੋ। ਆਪਾਂ ਖੁਦ ਬੀਜੀ ਸੀ ਪਿਛਲੇ ਸਾਲ, ਪਸ਼ੂ ਖਾਂਦੇ ਵੀ ਬਹੁਤ ਆ, ਹੈ ਵੀ ਮਿੱਠੀ ਆ, ਵਧੀਆ।